ਗਾਹਾਂ ਹੋ ਜਾਣਾ ਬੱਚਾ।
ਕਾਕੇ ਦੇ ਨਾਲ ਫੜ। ਫੋਟੋ ਵੀ ਖਿੱਚਣੀ ਹੈ ਸਾਰਿਆਂ ਦੀ ਏਦਾਂ, ਸਾਰੀ ਗਰੁੱਪ ਫੋਟੋ ਹੋਣੀ ਚਾਹੀਦੀ ਹੈ।
ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਭੀਮਾ ਤੇਰੇ ਕਾਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ,
ਭੀਮਾ ਤੇਰੇ ਕਾਜ ਅਧੂਰੇ।
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਰਸਤਿਆਂ ਵਿੱਚੋਂ, ਤਗੜੇ ਲੋਕਾਂ ਦੇ ਰਸਤੇ ਵਿੱਚੋਂ ਲੰਘਣ ਦਾ ਆਪਾਂ ਨੂੰ ਅਧਿਕਾਰ ਨਹੀਂ ਸੀ, ਪੱਗ ਬੰਨਣ ਦਾ ਅਧਿਕਾਰ ਨਹੀਂ ਸੀ। ਅੱਜ ਵੀ ਇਸ ਦੇਸ਼ ਦੇ ਵਿੱਚ, ਯੂਪੀ ਬਿਹਾਰ ਦੇ ਵਿੱਚ, ਇਹਨਾਂ ਸਟੇਟਾਂ ਦੇ ਵਿੱਚ ਅੱਜ ਵੀ ਕੋਈ ਘੋੜੀ ਤੇ ਸ਼ਡਿਊਲ ਕਾਸਟ ਜਿਹੜਾ ਚੜ੍ਹ ਕੇ ਕੋਈ ਵਿਆਹ ਤੇ ਜਾਂਦਾ ਤਾਂ ਦੂਜੀਆਂ ਕਾਸਟਾਂ ਦੇ ਲੋਕ, ਅਪਰ ਕਾਸਟ ਦੇ ਲੋਕ ਜਿਹੜੇ ਆ, ਉਹਨੂੰ ਉੱਥੋਂ ਲਾਹੁੰਦੇ ਤਾਂ ਉੱਥੇ ਜੁੱਤੀ ਪਤਾਨ ਹੁੰਦੇ ਸਾਰੇ। ਪੁਲਿਸ ਨੂੰ ਨਾਲ ਲੈ ਕੇ ਬਹੁਤੇ ਜਗ੍ਹਾ ਦੇ ਵਿੱਚ ਉਹ ਘੋੜੀ ਤੇ ਚੜ੍ਹੇ। ਜਾਣੀ ਅੱਜ ਵੀ ਦੇਸ਼ ਦੀ ਵਿਵਸਥਾ।
ਸਾਰੇ ਪੈਨਸ਼ਨ ਯੂਨੀਅਨ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਸੱਦ ਕੇ ਮਾਣ ਸਨਮਾਨ ਬਖਸ਼ਿਆ। ਸਾਰੇ ਹੀ ਸਾਡੇ ਸ਼ਹਿਰ ਨਿਵਾਸੀ ਵੀ ਆ, ਸਾਡੇ ਤੋਂ ਵਡੇਰੇ ਵੀ ਆ, ਮੇਰੇ ਭਾਈ ਭਰਾ, ਸਾਡੀਆਂ ਮਾਤਾਵਾਂ ਨੇ, ਜਿਨ੍ਹਾਂ ਨੇ ਆਪਣੇ ਆਪਣੇ ਖੇਤਰ ਦੇ ਵਿੱਚ ਬਹੁਤ ਹੀ ਵਧੀਆ ਯੋਗਦਾਨ ਪਾ ਕੇ ਸਮਾਜ ਨੂੰ ਆਪਣੇ ਜਿਸ ਕਿੱਤੇ 'ਤੇ ਇਹਨਾਂ ਨੇ ਕੰਮ ਕੀਤਾ, ਬੁਲੰਦੀਆਂ 'ਤੇ ਲਗਾਏ ਔਰ ਬੇਦਾਗ ਇਹਨਾਂ ਨੇ ਆਪਣੀ ਸਰਵਿਸ ਪੂਰੀ ਕਰਦੇ ਹੋਏ ਰਿਟਾਇਰਮੈਂਟ 'ਤੇ ਪਹੁੰਚੇ। ਔਰ ਮੈਂ ਆਪਣੇ ਵੱਲੋਂ, ਆਪਣੇ ਗੁਰਾਂ ਦੀ ਟੀਮ ਵੱਲੋਂ ਤੁਹਾਡੇ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜੇਕਰ ਕੋਈ ਵੀ ਸਾਡੀ ਮਿਉਂਸਪਲ ਕਾਰਪੋਰੇਸ਼ਨ ਵੱਲੋਂ ਤੁਹਾਨੂੰ ਕੋਈ ਵੀ ਤਕਲੀਫ ਆਉਂਦੀ ਆ, ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ ਔਰ ਮਿਉਂਸਪਲ ਕੌਂਸਲਰ ਸਾਰੀ ਹੀ ਤੁਹਾਡੇ ਨਾਲ ਖੜ੍ਹੀ ਆ, ਕਿਉਂਕਿ ਤੁਸੀਂ ਲੋਕ ਸੇਵਾ ਦੇ ਹਿੱਤ ਜੋ ਸੇਵਾ ਕੀਤੀ ਆ, ਸਰਵਿਸ ਕੀਤੀ ਆ, ਅਸੀਂ ਉਹਦਾ ਮਾਣ ਸਨਮਾਨ ਕਰਦੇ ਹੋਏ ਸਾਡਾ ਵੀ ਫਰਜ਼ ਬਣਦਾ ਕਿ ਤੁਹਾਡੇ ਵੀ ਅਸੀਂ ਆਪਣੇ ਮਾਪਿਆਂ ਦੇ ਵਾਂਗੂ, ਆਪਣੇ ਵਡੇਰੇ ਦੇ ਵਾਂਗੂ ਮਾਣ ਸਨਮਾਨ ਕਰੀਏ। ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜੇ ਕੋਈ ਵੀ ਤੁਹਾਡੀ ਮੁਸ਼ਕਲ ਆ ਸਾਡੇ ਪ੍ਰਤੀ, ਅਸੀਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੈ ਭੀਮ, ਜੈ ਭਾਰਤ।
ਉਹ ਅੱਜ ਸਾਡੇ ਬਹੁਤ ਖੁਸ਼ੀ ਦੀ ਗੱਲ ਆ ਵੀ ਸਾਡੇ ਦਰਮਿਆਨ ਸਾਡੇ ਹਰਮਨ ਪਿਆਰੇ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਜੀ ਸਾਡੇ ਦਰਮਿਆਨ ਆਏ ਆ, ਪਹੁੰਚੇ ਆ। ਅਸੀਂ ਉਹਨਾਂ ਦਾ ਇੱਥੇ ਮੀਟਿੰਗ ਦੇ ਵਿੱਚ ਆਉਣ ਤੇ ਤਹਿ ਦਿਲੋਂ ਉਹਦਾ ਧੰਨਵਾਦ ਕਰਦੇ ਹਾਂ, ਕਿਉਂਕਿ ਰੁਝੇਵੇਂ ਬਹੁਤ ਵਾ, ਘਰ ਦੇ ਕੰਮਕਾਰ, ਬਾਕੀ ਕਮੇਟੀ ਦੇ ਹੋਰ ਬੜੇ ਹੁੰਦੇ ਆ, ਉਹਨਾਂ ਨੂੰ ਛੱਡ ਕੇ ਸਾਡੇ ਦਰਮਿਆਨ ਪਹੁੰਚੇ ਆ। ਅਸੀਂ ਉਹਨਾਂ ਦਾ ਉਹਨਾਂ ਦਾ ਸਵਾਗਤ ਕਰਨਾ ਤੇ ਕਿਉਂਕਿ ਪਰਮਾਤਮਾ ਕਰੇ ਵੀ ਉਹ ਤੰਦਰੁਸਤ ਰਹਿਣ, ਉਹਨਾਂ ਦੀ ਲੰਬੀ ਉਮਰ ਕਰੇ, ਤਾਂ ਕਿ ਜਿਹੜੇ ਸਾਡੇ ਨਗਰ ਕੌਂਸਲ ਦੇ ਵਿੱਚ ਕੰਮ ਰਹਿ ਗਏ ਆ ਅਧੂਰੇ, ਉਹ ਅਸੀਂ ਤੇ ਚਲੋ ਆਸ ਕਰਦੇ ਹਾਂ, ਬਾਅਦ 'ਚ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਜੇ ਉਹਨਾਂ ਦਾ ਸਨਮਾਨ ਕਰਦੇ ਹਾਂ ਤੇ ਫਿਰ ਆਪਾਂ ਅਗਲੀ ਕਰ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।